ਲੈ ਬਾਈ ਦੋਸਤੋ, ਆਪਣੇ ਨਾ ਫਾਰਮ ਦੀ ਵੀਡੀਓ ਵੇਖ ਕੇ ਟਰਕੀ ਹਰੇਕ ਹੀ ਪੁੱਛਦਾ ਬਈ ਕਿੱਥੋਂ ਲੈ ਕੇ ਆਏ, ਤੇ ਆਪਾਂ ਲਈ ਸੀ ਆ ਬਾਈ ਤੋਂ, ਤੇ ਮੈਨੂੰ ਕਹਿੰਦੇ ਮੈਂ ਤਾਂ ਬਈ ਗਜਾਲੇ ਉਹ ਮੈਂ ਤਾਂ ਵੇਚਦਾ ਨਹੀਂ, ਤੇ ਬਾਈ ਕੋਲੋਂ ਕਿੰਨੇ ਮਰਜ਼ੀ ਮੇਲ ਫੀਮੇਲ ਕਿੰਨੇ ਮਰਜ਼ੀ ਟਰਕੀ ਲੈ ਜਾਓ ਜੇ, ਤੇ ਰੇਟ ਵੀ ਵਾਜਬ ਪਊਗਾ। ਬਾਈ ਜੀ, ਇਹਨੇ ਕਿੰਨੀ ਉਮਰ ਆਈ?
ਇਹ ਬਾਈ ਛੇ ਮਹੀਨੇ ਪਲੱਸ ਹੋ ਗਏ ਬਾਈ।
ਆਂਡਿਆਂ ਤੇ ਆ ਗਏ ਬਾਈ?
ਆਂਡਿਆਂ ਤੇ ਸਹੀ ਮਹੀਨਾ ਲੈਣਗੇ ਬਾਈ।
ਠੀਕ ਹੈ।
ਹਾਂ,
ਇਹ ਮੇਲ ਫੀਮੇਲ ਜੋੜਾ ਕਿੰਨੇ ਦਾ ਦੇ ਦਿਓਗੇ ਬਾਈ?
ਉਹ ਪੈਂਤੀ ਸੌ ਰੁਪਏ ਦਾ ਦੇਵਾਂਗੇ ਬਾਈ।
ਠੀਕ। ਇੱਥੋਂ ਦਾ ਬਈ ਕਿੰਨੇ ਦਿਨ ਹੈਗਾ? ਕਈ ਵਾਰੀ ਮੁੜ ਕੇ ਮਾਲ ਮਹਿੰਗਾ ਸਸਤਾ ਹੋ ਜਾਂਦਾ, ਕਈ ਵਾਰੀ ਸਾਲ ਬਾਅਦ ਵੀ ਪੁੱਛੀ ਜਾਂਦੇ ਬਈ ਤੂੰ ਤਿੰਨ ਹਜ਼ਾਰ ਬੋਲਿਆ ਸੀ।
ਇਹ ਬਾਈ ਅੱਜ ਕਿੰਨੀ ਤਰੀਕ ਆ? ਅੱਜ ਹੈਗੀ ਆ ਬਾਈ ਤਿੰਨ ਤਿੰਨ ਤਰੀਕ ਅੱਜ, ਤੇ ਸੱਤ ਤਰੀਕ ਤੱਕ ਆ ਬਾਈ ਆਫਰ, ਸੱਤ ਮਾਰਚ ਤੱਕ।
ਠੀਕ ਹੈ, ਸੱਤ ਮਾਰਚ ਦੇ ਵਿੱਚ ਲੈ ਜਾਓ, ਮੁੜ ਕੇ ਰੇਟ ਘੱਟ ਵੀ ਸਕਦਾ ਵੱਧ ਵੀ ਸਕਦਾ।
ਹਾਂ, ਘਟਦਾ ਤਾਂ ਨਹੀਂ ਜੀ, ਇਹ ਵਧੂਗਾ, ਕਿਉਂਕਿ ਇਹਨੂੰ ਮਹੀਨੇ ਤੇ ਬਾਈ ਮਹੀਨੇ ਨੂੰ ਆਂਡੇ ਤੇ ਆ ਜਾਊ, ਉਦੋਂ ਬਾਅਦ ਇਹਦਾ ਜੋੜਾ ਪੰਜ ਹਜ਼ਾਰ ਦਾ ਹੋ ਜਾਂਦਾ ਬਾਈ।
ਠੀਕ ਹੈ। ਤੇ ਆਪਣਾ ਬਈ ਪਿੰਡ ਤੇ ਫੋਨ ਨੰਬਰ ਜ਼ਰੂਰ ਦੱਸ ਦਿਓ ਜੀ।
ਹਾਂਜੀ, ਪਚਾਨਵੇਂ ਜ਼ੀਰੋ ਬਾਰਾਂ ਸਤਾਈ ਨੌ ਸੌ ਸੋਲਾਂ ਜੀ।
ਛੱਡ ਕੇ ਦਿਖਾ ਦਿਓ ਜੀ ਥੱਲੇ।
ਦੇਖੋ ਜੀ, ਪਹਿਲ ਪਾਉਣ ਦੀ ਫੁੱਲ ਤਿਆਰੀ ਚ ਆ, ਇੱਥੋਂ ਪਤਾ ਲੱਗ ਜਾਂਦਾ ਬਾਈ ਵੀ ਤਿਆਰ ਆ ਜਾਮਾ।
ਠੀਕ ਹੈ ਜੀ। ਤੇ ਜੇ ਕਿਸੇ ਨੇ ਵੱਡੇ ਜੋੜੇ ਲੈਣੇ ਹੋਣ ਪੂਰੇ ਤਿਆਰ ਜੀ?
ਪੂਰੇ ਅਡਲਟ ਉਹ ਬਾਈ ਪੰਦਰਾਂ ਕੁ ਦਿਨਾਂ ਤੱਕ ਕਰ ਦਾਂਗੇ, ਢੇਰ ਲਾ ਦਾਂਗੇ ਉਹਨਾਂ ਦਾ ਵੀ।
ਠੀਕ ਹੈ ਬਾਈ, ਧੰਨਵਾਦ ਜੀ।
ਹਾਂਜੀ, ਠੀਕ।